ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ 'ਚ। ਤੇ ਅੱਜ ਦੀ ਵੀਡੀਓ 'ਚ ਅੱਜ ਆਪਾਂ ਆਏ ਹਾਂ ਜੀ ਗੁਰਦੁਆਰਾ ਸੰਤ ਆਸ਼ਰਮ, ਜਿਹੜਾ ਕਿ ਇਤਿਹਾਸਕ ਅਸਥਾਨ ਹੈ, ਜਿਹੜੇ ਕਿ ਸੰਤ ਈਸ਼ਰ ਸਿੰਘ ਜੀ ਸੀਗੇ, ਉਹਨਾਂ ਦਾ ਤਪ ਸਥਾਨ ਹੈਗਾ ਇਹ। ਤੇ ਜੇ ਲੋਕੇਸ਼ਨ ਦੀ ਗੱਲ ਕਰੀਏ
ਤਾਂ ਜਦੋਂ ਆਪਾਂ ਨਾਭੇ ਤੋਂ ਪਟਿਆਲੇ ਵੱਲ ਨੂੰ ਜਾਂਦੇ ਹਾਂ, ਰਸਤੇ 'ਚ ਪਿੰਡ ਆਉਂਦਾ ਰਖੜਾ। ਰਖੜੇ ਤੋਂ ਥੋੜ੍ਹੀ ਜਿਹੀ ਅੱਗੇ ਜਾ ਕੇ ਧਬਲਾਨ ਆਉਂਦਾ ਅਤੇ ਆਪਾਂ ਧਬਲਾਨ ਨੂੰ ਸੱਜੇ ਹੱਥ ਨੂੰ ਮੁੜ ਜਾਣਾ ਅਤੇ ਅੱਗੇ ਜਾ ਕੇ ਤੁਸੀਂ ਦੇਖੋਗੇ ਸਾਹਮਣੇ ਸਕੂਲ ਆ ਰਿਹਾ, ਕੈਂਬਰਿਜ ਸਕੂਲ ਹੈ ਇਹ। ਇਸ ਤੋਂ ਅੱਗੇ ਜਾ ਕੇ ਆਪਾਂ ਸਿੱਧਾ ਹੀ ਜਾਈ ਜਾਣਾ ਅਤੇ ਫਾਟਕ ਕਰੋ ਕ੍ਰੋਸ ਕਰਕੇ ਆਪਾਂ ਧਬਲਾਨ ਪਿੰਡ ਪਹੁੰਚ ਜਾਂਗੇ।
ਤੇ ਚਲੋ ਫਿਰ ਚੱਲਦੇ ਹਾਂ ਅੰਦਰ ਨੂੰ ਤੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਸੋ ਆਹ ਗੁਰਦੁਆਰਾ ਸਾਹਿਬ ਦਾ ਬੈਕ ਗੇਟ ਹੈ ਜੀ ਤੇ ਫਰੰਟ ਗੇਟ ਹੈ ਜਿਹੜਾ ਉਹ ਅੱਗੇ ਚਲਾ ਜਾਂਦਾ। ਤੇ ਬਾਕੀ ਆ ਦੇਖੋ, ਗੁਰਦੁਆਰਾ ਸਾਹਿਬ 'ਚ ਕਾਫੀ ਤਰ੍ਹਾਂ ਦੇ ਫੁੱਲ ਨੇ ਜਿਹੜੇ ਬੂਟੇ ਕਾਫੀ ਤਰ੍ਹਾਂ ਦੇ ਲੱਗੇ ਹੋਏ ਨੇ ਤੇ ਹਰਿਆਲੀ ਕਾਫੀ ਜ਼ਿਆਦਾ ਹੈ।
ਲਓ ਜੀ, ਸਾਹਮਣੇ ਦਰਸ਼ਨ ਕਰੋ ਦਰਬਾਰ ਸਾਹਿਬ ਦੇ। ਅਤੇ ਦਰਬਾਰ ਸਾਹਿਬ ਦੇ ਆਸੇ ਪਾਸੇ ਤੁਸੀਂ ਦੇਖ ਸਕਦੇ ਹੋ ਕਾਫੀ ਤਰ੍ਹਾਂ ਦੇ ਜਿਹੜੇ ਫੁੱਲ ਨੇ, ਬੂਟੇ ਹੋ ਗਏ, ਕਾਫੀ ਤਰ੍ਹਾਂ ਦੇ ਲੱਗੇ ਹੋਏ ਨੇ, ਅਲੱਗ ਅਲੱਗ ਕਿਸਮਾਂ ਦੇ ਲੱਗੇ ਹੋਏ ਨੇ ਅਤੇ ਹਰਿਆਲੀ ਦਾ ਕਾਫੀ ਜ਼ਿਆਦਾ ਧਿਆਨ ਰੱਖਿਆ ਗਿਆ ਇੱਥੇ। ਆਹ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਫੁੱਲ ਨੇ ਜਿਹੜੇ ਲੱਗੇ ਹੋਏ ਨੇ ਅਤੇ ਪੇੜਾਂ ਦੀ ਵੀ ਜਿਹੜੀ ਕਟਿੰਗ ਕੀਤੀ ਹੋਈ ਹੈ ਕਾਫੀ ਵਧੀਆ ਕੀਤੀ ਹੋਈ ਹੈ। ਅਲੱਗ ਅਲੱਗ ਕਿਸਮਾਂ ਦੇ ਫੁੱਲ ਨੇ ਜਿਹੜੇ ਦੇਖਣ ਨੂੰ ਮਿਲ ਜਾਣਗੇ ਇੱਥੇ ਅਤੇ ਕਾਫੀ ਜ਼ਿਆਦਾ ਗੇਂਦੇ ਦੇ ਫੁੱਲ ਵੀ ਇੱਥੇ ਦੇਖਣ ਨੂੰ ਮਿਲਣਗੇ, ਜਿਵੇਂ ਕਿ ਤੁਸੀਂ ਆਹ ਸਾਹਮਣੇ ਦੇਖ ਸਕਦੇ ਹੋ। ਦਰਬਾਰ ਸਾਹਿਬ ਤੋਂ ਆ ਗਏ ਸੀ ਆਪਾਂ ਬਾਹਰ ਅਤੇ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਹੀ ਬਣਿਆ ਹੋਇਆ ਭੋਰਾ ਸਾਹਿਬ। ਅਤੇ ਚੱਲਦੇ ਹਾਂ ਹੁਣ ਆਪਾਂ ਅਤੇ ਦਰਸ਼ਨ ਕਰਦੇ ਹਾਂ ਭੋਰਾ ਸਾਹਿਬ ਦੇ। ਭੋਰਾ ਸਾਹਿਬ ਦੇ ਆਲੇ ਦੁਆਲੇ ਵੀ ਕਾਫੀ ਤਰ੍ਹਾਂ ਦੇ ਜਿਹੜੇ ਫੁੱਲ ਨੇ, ਪੇੜ ਨੇ ਲੱਗੇ ਹੋਏ ਨੇ, ਜਿਵੇਂ ਕਿ ਦੇਖ ਸਕਦੇ ਹੋ ਸਾਹਮਣੇ ਅਮਰੂਦ ਦਾ ਪੇੜ ਹੈ ਅਤੇ ਨਾਰੀਅਲ ਦੇ ਪੇੜ ਲੱਗੇ ਹੋਏ ਨੇ। ਸੋ ਸਾਹਮਣੇ ਜਿਹੜਾ ਸਥਾਨ ਹੈ, ਕਿਹਾ ਜਾਂਦਾ ਹੈ ਕਿ ਇਹੀ ਉਹ ਸਥਾਨ ਹੈ ਜਿੱਥੇ ਕਿ ਸੰਤ ਈਸ਼ਰ ਸਿੰਘ ਜੀ ਨੇ ਕਾਫੀ ਸਾਲ ਜਿਹੜੀ ਤਪੱਸਿਆ ਕੀਤੀ ਸੀ ਅਤੇ ਉਸ ਤੋਂ ਬਾਅਦ ਫਿਰ ਉਹ ਰਾੜਾ ਸਾਹਿਬ ਚਲੇ ਗਏ ਸੀ।
ਗੁਰਦੁਆਰਾ ਸਾਹਿਬ ਦੇ ਨੀਂਹ ਪੱਥਰ ਦੀ ਗੱਲ ਕਰੀਏ ਤਾਂ ਇੱਕ ਨੌ ਦੋ ਹਜ਼ਾਰ ਨੂੰ ਸੰਤ ਬਾਬਾ ਤੇਜਾ ਸਿੰਘ ਜੀ ਦੁਆਰਾ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀ।
ਤੇ ਇੱਧਰ ਸਾਹਮਣੇ ਆ ਗਿਆ ਜੀ ਲੰਗਰ ਹਾਲ। ਦੇਖ ਸਕਦੇ ਹੋ ਕਾਫੀ ਵੱਡੀ ਜਗ੍ਹਾ ਹੈ ਗੁਰਦੁਆਰਾ ਸਾਹਿਬ ਦੀ। ਤੇ ਇੱਧਰ ਲੱਗੇ ਹੋਏ ਨੇ ਜੀ ਪੇੜ ਪੌਦੇ ਆ, ਜਿਵੇਂ ਨਾਰੀਅਲ ਦਾ ਪੇੜ ਲੱਗਿਆ ਹੋਇਆ ਹੈ। ਹਰਿਆਲੀ ਕਾਫੀ ਜ਼ਿਆਦਾ ਹੈ ਭੋਰਾ ਸਾਹਿਬ ਦੇ ਆਲੇ ਦੁਆਲੇ, ਕਾਫੀ ਜ਼ਿਆਦਾ ਹਰਿਆਲੀ ਹੈ। ਤੇ ਇੱਧਰ ਸੇਵਾਦਾਰ ਵਾਸਤੇ ਆ ਕਮਰੇ ਬਣੇ ਹੋਏ ਨੇ। ਇੱਧਰਲੀ ਸਾਈਡ ਪਾਰਕ ਬਣਾਇਆ ਹੋਇਆ, ਜਿਵੇਂ ਆਪਾਂ ਸ਼ਾਮ ਦੇ ਟਾਈਮ ਜਾਂ ਸਵੇਰ ਦੇ ਟਾਈਮ ਇੱਥੇ ਬੈਠ ਸਕਦੇ ਹਾਂ ਆਰਾਮ ਨਾਲ ਤੇ ਕੀਰਤਨ ਦਾ ਆਨੰਦ ਮਾਣ ਸਕਦੇ ਹਾਂ। ਕਾਫੀ ਜ਼ਿਆਦਾ ਹਰਿਆਲੀ ਹੈ। ਸੋ ਇਹ ਸੀ ਜੀ ਗੁਰਦੁਆਰਾ ਸੰਤ ਆਸ਼ਰਮ ਤੇ ਭੋਰਾ ਸਾਹਿਬ ਤਾਂ ਸੀ ਯਾਰ ਬੰਦ, ਸੰਗਤਾਂ ਵੀ ਹੈ ਨਹੀਂ ਸੀ ਇੰਨੀਆਂ। ਜ਼ਿਆਦਾਤਰ ਤਾਂ ਦਸਵੀਂ ਜਾਂ ਪੂਰਨਮਾਸ਼ੀ ਨੂੰ ਸੰਗਤਾਂ ਬਹੁਤ ਹੁੰਦੀਆਂ ਨੇ, ਪਰ ਅੱਜ ਇੰਨੀ ਸੰਗਤ ਹੈ ਨਹੀਂ ਸੀ। ਤੇ ਵੀਡੀਓ ਵਧੀਆ ਲੱਗੇ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਤੁਹਾਨੂੰ ਫਿਰ ਕਿਸੇ ਹੋਰ ਵੀਡੀਓ 'ਚ। Till then good bye.